ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਵਧੀਆ, ਸਾਡੀਆਂ ਭੈਣਾਂ ਵਾਸਤੇ ਫਾਇਦੇਮੰਦ ਹੋਣ ਵਾਲੀ ਇਹ ਵੀਡੀਓ ਆਪਣੀ। ਤੇ ਇਹ ਵੀਡੀਓ ਅੱਜ ਤੁਹਾਨੂੰ ਵੀਡੀਓ ਦੇ ਵਿੱਚ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਆਟਾ ਛਾਨਣ ਦਾ ਬਹੁਤ ਹੀ ਸੌਖਾ ਤਰੀਕਾ, ਕਿਉਂਕਿ ਆਪਣੇ ਕਈ ਵਾਰੀ ਪ੍ਰੋਗਰਾਮ ਹੁੰਦੇ ਆ, ਘਰਾਂ ਦੇ ਵਿੱਚ ਪਾਠ ਹੁੰਦੇ ਆ, ਵਿਆਹ ਹੁੰਦੇ ਆ, ਉਦੋਂ ਆਪਾਂ ਨੂੰ ਆਟਾ ਛਾਨਣ 'ਚ ਜ਼ਿਆਦਾ ਆਟਾ ਹੁੰਦਾ ਅਤੇ ਉਹਦੇ ਵਿੱਚ ਆਪਾਂ ਨੂੰ ਆਟਾ ਛਾਨਣਾ ਹੁੰਦਾ ਅਤੇ ਬਹੁਤ ਹੀ ਟਾਈਮ ਲੱਗ ਜਾਂਦਾ। ਅਤੇ ਆਟਾ ਛਾਣ ਕੇ ਆਪਾਂ ਤੁਹਾਨੂੰ ਵਿਖਾਵਾਂਗੇ ਅੱਜ ਬਹੁਤ ਹੀ ਸੌਖੇ ਤਰੀਕੇ ਨਾਲ। ਅਤੇ ਪਹਿਲੋਂ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਜਿਹੜਾ ਆਟਾ ਛਾਣਦੇ ਹਾਂ ਕਿਸ ਤਰੀਕੇ ਨਾਲ ਛਾਣਦੇ ਹਾਂ। ਆਪਾਂ ਕੀ ਕਰਦੇ ਹਾਂ, ਆਟਾ ਲੈਂਦੇ ਹਾਂ ਛਾਨਣੀ ਦੇ ਵਿੱਚ ਅਤੇ ਇਸ ਤਰ੍ਹਾਂ ਛਾਣਦੇ ਹਾਂ ਜ਼ਿਆਦਾ ਇਸ ਤਰੀਕੇ ਨਾਲ। ਅਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਬਹੁਤ ਹੀ ਜ਼ਿਆਦਾ ਟਾਈਮ ਵੇਸਟ ਹੁੰਦਾ, ਕਿਉਂਕਿ ਆਪਾਂ ਨੂੰ ਇਹਦੇ ਵਿੱਚ ਥੋੜ੍ਹਾ ਆਟਾ ਪਾਉਣਾ ਪੈਂਦਾ। ਜੇ ਆਪਾਂ ਜ਼ਿਆਦਾ ਛਾਨਣੀ ਭਰਦੇ ਹਾਂ ਅਤੇ ਜਿਹੜਾ ਆਪਣਾ ਆਟਾ ਆਸੇ ਪਾਸੇ ਜਿਹੜਾ ਵਿੱਚੋਂ ਡੁੱਲ੍ਹ ਜਾਂਦਾ। ਅਤੇ ਇਹਦੇ ਵਿੱਚ ਆਪਾਂ ਨਾ ਇਸ ਤਰੀਕੇ ਨਾਲ ਆਪਾਂ ਜ਼ਿਆਦਾ ਆਟਾ ਛਾਣਦੇ ਹਾਂ ਅਤੇ ਇਹਦੇ ਨਾਲ ਆਸੇ ਪਾਸੇ ਸਾਈਡਾਂ 'ਤੇ ਵੀ ਬਹੁਤ ਜ਼ਿਆਦਾ ਆਟਾ ਆਪਣਾ ਉੱਡਦਾ ਅਤੇ ਕਾਫੀ ਜ਼ਿਆਦਾ ਆਪਾਂ ਨੂੰ ਮੁੜ ਕੇ ਸਫਾਈ ਕਰਨੀ ਪੈਂਦੀ ਹੈ। ਅਤੇ ਇਸ ਕਰਕੇ ਨਾ ਆਪਾਂ ਜ਼ਿਆਦਾ ਇਸੇ ਤਰੀਕੇ ਨਾਲ ਆਟਾ ਛਾਣਦੇ ਹਾਂ ਅਤੇ ਇਹਦੇ ਵਿੱਚੋਂ ਵੀ ਡੁੱਲ੍ਹੀ ਜਾਂਦਾ ਆਟਾ ਬਹੁਤ, ਕੁਛ ਉੱਡੀ ਜਾਂਦਾ ਅਤੇ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਇਸ ਤਰੀਕੇ ਨਾਲ ਛਾਣਨ 'ਤੇ। ਅਤੇ ਆਪਾਂ ਤੁਹਾਨੂੰ ਅੱਜ ਦੱਸਾਂਗੇ ਸੌਖਾ ਤਰੀਕਾ ਆਟਾ ਛਾਣਨ ਦਾ ਅਤੇ ਬਹੁਤ ਹੀ ਵਧੀਆ ਵੀਡੀਓ। ਇਹਦੇ ਇਸ ਤਰੀਕੇ ਨਾਲ ਤੁਸੀਂ ਭਾਵੇਂ ਪੰਜਾਹ ਕਿੱਲੋ ਆਟਾ ਹੋਵੇ, ਤੁਸੀਂ ਪੰਜਾਂ ਮਿੰਟਾਂ ਵਿੱਚ ਛਾਣ ਕੇ ਤੁਸੀਂ ਗੱਟਾ ਭਰ ਦੇਣਾ। ਜਿਹੜਾ ਤਰੀਕਾ ਤੁਹਾਨੂੰ ਅੱਜ ਦੱਸਾਂਗੇ ਆਪਾਂ, ਬਹੁਤ ਹੀ ਸੌਖਾ ਤਰੀਕਾ। ਅਤੇ ਤੁਸੀਂ ਇਹ ਵੀਡੀਓ ਸਾਰੀਆਂ ਭੈਣਾਂ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਅਤੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਅੱਜ ਦੱਸਦੇ ਹਾਂ ਆਪਾਂ ਆਟਾ ਕਿਵੇਂ ਛਾਨਣਾ। ਅਤੇ ਤੁਸੀਂ ਕੋਈ ਵੀ ਪ੍ਰੋਗਰਾਮ ਹੋਵੇ, ਘਰ ਵਿੱਚ ਪਾਠ ਹੋਵੇ, ਵਿਆਹ ਹੋਵੇ ਜਾਂ ਗੁਰਦੁਆਰੇ ਵਿੱਚ ਵੀ ਆਮ ਵੈਸੇ ਮਸ਼ੀਨਾਂ ਲੱਗੀਆਂ ਛਾਨਣੀ ਵਾਲੀਆਂ ਅਤੇ ਉੱਥੇ ਆਟਾ ਛਾਣਿਆ ਜਾਂਦਾ। ਅਤੇ ਆਪਾਂ ਤੁਹਾਨੂੰ ਛਾਣ ਕੇ ਵਿਖਾਉਂਦੇ ਹਾਂ ਆਟਾ। ਅਤੇ ਵੀਡੀਓ ਨਾਲ ਬਣੇ ਰਹੋ, ਸ਼ੁਰੂ ਤੋਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ ਅਤੇ ਆਪਣੇ ਸੁਝਾਅ ਵੀ ਜ਼ਰੂਰ ਦਿਆ ਕਰੋ। ਅਤੇ ਆਪਾਂ ਹੁਣ ਤੁਹਾਨੂੰ ਛਾਣ ਕੇ ਵਿਖਾਉਂਦੇ ਹਾਂ ਆਟਾ। ਹਾਂਜੀ, ਤੇ ਵੇਖੋ ਹੁਣ ਆਪਾਂ ਆਟਾ ਜਿਹੜਾ ਇਹਦੇ ਵਿੱਚੋਂ ਕੱਢ ਲਿਆ ਸਾਰਾ ਤੇ ਹੁਣ ਤੁਹਾਨੂੰ ਛਾਣ ਕੇ ਵਿਖਾਉਣਾ ਆਪਾਂ ਕਿਵੇਂ ਛਾਣਨਾ ਆਟਾ। ਇੱਧਰ ਆਪਾਂ ਕੱਢ ਲਿਆ ਤੇ ਆਪਾਂ ਛਾਣਨ ਵਾਸਤੇ ਆਟਾ ਲੈਣਾ ਇੱਕ ਗਲਾਸ। ਗਲਾਸ ਲਵਾਂਗੇ ਇੱਕ, ਕੋਈ ਵੀ ਗਲਾਸ ਲੈ ਲਓ ਤੁਸੀਂ ਕਿਸੇ ਵੀ ਤਰ੍ਹਾਂ ਦਾ। ਇਹਨੂੰ ਇਸ ਤਰੀਕੇ ਨਾਲ ਤੁਸੀਂ ਆਟੇ ਨਾਲ ਭਰ ਲੈਣਾ ਪੂਰਾ ਪੂਰਾ ਇਸ ਤਰ੍ਹਾਂ ਭਰ ਲੈਣਾ ਨੱਪ ਕੇ।
ਕਿਉਂਕਿ ਇਹ ਥੋੜ੍ਹਾ ਜਿਹਾ ਆਟਾ ਮੈਂ ਤੁਹਾਨੂੰ ਛਾਣ ਕੇ ਦੱਸਣ ਡਈ ਹਾਂ। ਵੈਸੇ ਜਦੋਂ ਆਪਾਂ ਗੱਟੇ ਦੇ ਵਿੱਚੋਂ ਭਰਾਂਗੇ ਤਾਂ ਆਰਾਮ ਨਾਲ ਜਿਹੜਾ ਆਪਣਾ ਗਲਾਸ ਭਰ ਜਾਂਦਾ। ਹੁਣ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖੋ, ਦੇਖੋ ਐ ਇਹਦੇ ਉੱਤੇ ਛਾਨਣੀ ਮੋਧੀ ਮਾਰ ਦੇਣੀ। ਇਹਦੇ 'ਚ ਆਟਾ ਇਸ ਤਰ੍ਹਾਂ ਨਿਕਲੂਗਾ ਜਿਵੇਂ ਚੱਕੀ 'ਚੋਂ ਆਟਾ ਨਿਕਲਦਾ ਹੁੰਦਾ। ਵੇਖਿਓ ਤੁਸੀਂ, ਬਹੁਤ ਹੀ ਸੌਖੇ ਤਰੀਕੇ ਨਾਲ, ਨਾਲੇ ਤੁਹਾਡੇ ਸਾਈਡਾਂ 'ਤੇ ਕਿਤੇ ਆਟਾ ਨਹੀਂ ਡੁੱਲਣਾ। ਐ ਵਧੀਆ ਸਾਫ਼ ਤਰੀਕੇ ਨਾਲ ਆਪਣਾ ਆਟਾ ਛਾਣਿਆ ਜਾਊਗਾ ਅਤੇ ਬਹੁਤ ਹੀ ਵਧੀਆ ਐ ਭਰ ਭਰ ਕੇ ਆਟਾ ਡਿੱਗੂ। ਅਤੇ ਭਾਵੇਂ ਤੁਹਾਡੇ ਕੋਲ ਕੁਆਂਟਲ ਆਟਾ ਹੋਵੇ, ਤੁਸੀਂ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਛਾਣ ਕੇ ਤੁਸੀਂ ਪਰਾਂ ਕਰਨਾ ਅਤੇ ਬਹੁਤ ਹੀ ਸੌਖਾ ਤਰੀਕਾ। ਅਤੇ ਇਹ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਛਾਣ ਕੇ ਵੇਖਿਓ ਆਟਾ। ਦੇਖੋ ਹੁਣ ਇਸ ਤਰ੍ਹਾਂ ਆਪਾਂ ਛਾਣਨੀ ਰੱਖ ਲਈ ਅਤੇ ਹੁਣ ਆਪਾਂ ਇਹਨੂੰ ਕੀ ਕਰਨਾ, ਇਸ ਤਰ੍ਹਾਂ ਮੂਧੀ ਮਾਰ ਲੈਣਾ। ਦੂਸਰੀ ਤਰ੍ਹਾਂ ਤੁਹਾਨੂੰ ਮੂਧੀ ਮਾਰ ਕੇ ਦਿਖਾਉਣੀ। ਹਾਂਜੀ, ਵੇਖੋ ਇਸ ਤਰ੍ਹਾਂ ਆਪਾਂ ਮੂਧੀ ਮਾਰ ਲਈ ਛਾਨਣੀ, ਛਾਨਣੀ ਦੇ ਉੱਤੇ ਗਲਾਸ ਮੂਧਾ ਮਾਰ ਲਿਆ। ਇਹ ਮੈਂ ਤਾਂ ਕਰਕੇ ਰੱਖਿਆ ਕਿਉਂਕਿ ਮੇਰੇ ਹੱਥ ਦੇ ਵਿੱਚ ਮੋਬਾਇਲ ਵੀ ਹੈ ਅਤੇ ਮੈਂ ਵੀਡੀਓ ਵੀ ਬਣਾਉਣੀ ਹੈ, ਇਸ ਕਰਕੇ ਤਾਂ ਕਰਕੇ। ਆ ਵੇਖੋ, ਇਸ ਤਰ੍ਹਾਂ ਤੁਸੀਂ ਘੁਮਾਈ ਜਾਣਾ ਇਹਨੂੰ, ਇਸ ਤਰ੍ਹਾਂ ਘੁਮਾਈ ਜਾਣਾ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਣਾ ਆਟਾ ਜਿਹੜਾ ਛਾਣਿਆ ਜਾਊਗਾ ਮਿੰਟਾਂ ਦੇ ਵਿੱਚ। ਦੇਖਿਓ, ਦੇਖਿਓ, ਲੈ ਦੇਖੋ, ਦੇਖੋ ਸਾਰਾ ਆਟਾ ਆਪਣਾ ਛਾਣਿਆ ਗਿਆ, ਮਿੰਟਾਂ ਦੇ ਵਿੱਚ ਛਾਣਿਆ ਜਾਣਾ ਇਸ ਤਰੀਕੇ ਨਾਲ ਆਟਾ ਆਪਣਾ। ਦੇਖੋ, ਦੇਖੋ, ਫਿਰ ਆਪਾਂ ਇੱਕ ਹੋਰ ਗਲਾਸ ਲੈਂਦੇ ਹਾਂ। ਦੇਖੋ, ਇਹਦੇ ਉੱਤੇ ਮੂਧਾ ਮਾਰ ਲਿਆ ਇਸ ਤਰੀਕੇ ਨਾਲ। ਇਹ ਮੈਂ ਡੋਂਗਾ ਤਾਂ ਰੱਖਿਆ ਕਿਉਂਕਿ ਮੇਰੇ ਤੋਂ ਨਾ ਵੀਡੀਓ ਨਹੀਂ ਸੀ ਬਣਦੀ, ਇਸ ਕਰਕੇ ਮੈਂ, ਨਹੀਂ ਤਾਂ ਆਪਾਂ ਪਰਾਤ ਦੇ ਵਿੱਚ ਹੀ ਇਸ ਤਰ੍ਹਾਂ ਹੀ ਛਾਣ ਲੈਣਾ ਸੀ। ਦੇਖੋ ਇਸ ਤਰੀਕੇ, ਵੇਖੋ ਮਿੰਟਾਂ ਦੇ ਵਿੱਚ ਛਾਣਿਆ ਜਾਣ ਡਿਆ ਆਟਾ। ਵੇਖੋ ਥੱਲੇ, ਬਹੁਤ ਹੀ ਸੌਖੇ ਤਰੀਕੇ ਨਾਲ। ਲਓ ਜੀ, ਦੇਖੋ ਹੁਣ ਫਿਰ ਤੁਹਾਨੂੰ ਛਾਣ ਕੇ ਵਿਖਾਉਣੇ ਆਟਾ। ਦੇਖੋ ਭਰ ਭਰ ਕੇ ਮਿੰਟਾਂ ਦੇ ਵਿੱਚ ਹੀ ਆਟਾ ਥੱਲੇ ਕਿੰਨਾ ਆਪਣਾ ਹੋਈ ਜਾਂਦਾ। ਦੇਖੋ, ਦੇਖੋ, ਦੇਖੋ ਮਿੰਟ ਦੇ ਵਿੱਚ ਹੀ ਆਪਣਾ ਜਿਹੜਾ ਡੋਂਗਾ ਭਰ ਗਿਆ। ਅਤੇ ਇਸ ਤਰੀਕੇ ਨਾਲ ਤੁਸੀਂ ਆਟਾ ਬਹੁਤ ਹੀ ਸੌਖੇ ਤਰੀਕੇ ਨਾਲ, ਭਾਵੇਂ ਕਿੰਨਾ ਵੀ ਜ਼ਿਆਦਾ ਆਟਾ ਤੁਸੀਂ ਛਾਣ ਸਕਦੇ ਹੋ ਅਤੇ ਇਸ ਤਰੀਕੇ ਨਾਲ ਤੁਸੀਂ ਛਾਣ ਸਕਦੇ ਹੋ। ਜਿਵੇਂ ਕੋਈ ਪ੍ਰੋਗਰਾਮ ਹੋਵੇ ਵੱਡਾ, ਜ਼ਿਆਦਾ ਆਟਾ ਹੁੰਦਾ, ਅਤੇ ਇਸ ਤਰੀਕੇ ਨਾਲ ਤੁਸੀਂ ਛਾਣੋ, ਨਾਲੇ ਆਪਣੇ ਸਾਈਡਾਂ 'ਤੇ ਆਟਾ ਨਹੀਂ ਖਿੱਲਰਦਾ, ਨਾਲੇ ਜਿਹੜਾ ਛਾਣ ਹੈ ਆਟੇ ਦੇ ਵਿੱਚ ਨਹੀਂ ਡਿੱਗਦਾ। ਅਤੇ ਇਸ ਤਰੀਕੇ ਨਾਲ ਤੁਸੀਂ ਵੀ ਆਟਾ ਜਿਹੜਾ ਆਪਣੇ ਘਰੇ ਕੋਈ ਪ੍ਰੋਗਰਾਮ ਹੋਵੇ ਤਾਂ ਜ਼ਰੂਰ ਛਾਣ ਕੇ ਵੇਖਿਓ। ਅਤੇ ਇਹ ਵੀਡੀਓ ਤੁਹਾਨੂੰ ਅੱਜ ਦੀ ਸਾਡੀ ਕਿਵੇਂ ਲੱਗੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਅਤੇ ਅਗਾਂਹ ਆਪਣੀਆਂ ਭੈਣਾਂ ਨੂੰ, ਹੋਰਾਂ ਨੂੰ ਵੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣੀਆਂ ਹੋਰ ਸਾਰੀਆਂ ਭੈਣਾਂ ਨੂੰ ਵੀ ਇਹ ਜਿਹੜੇ ਆਈਡੀਆ ਆਪਣੇ ਜਿਹੜੇ ਪਤਾ ਲੱਗ ਸਕਣ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ। ਅਤੇ ਕਾਫੀ ਟਾਈਮ ਬਾਅਦ ਹੁਣ ਆਪਣੀਆਂ ਵੀਡੀਓ ਆਉਣਗੀਆਂ, ਕਿਉਂਕਿ ਅੱਗੇ ਵੀਡੀਓ ਨਹੀਂ ਪਾਈ ਗਈ ਮੇਰੇ ਤੋਂ, ਅਤੇ ਹੁਣ ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ।
ਕਿਸੇ ਨਾ ਕਿਸੇ ਟੌਪਿਕ ਤੇ। ਤੇ ਦੇਖੋ ਆਪਣਾ ਆਟਾ ਕਿੰਨਾ ਵਧੀਆ ਛਾਣਿਆ ਗਿਆ, ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਆਟਾ ਇਸ ਤਰ੍ਹਾਂ ਛਾਣ ਸਕਦੇ ਹਾਂ, ਕਿਉਂਕਿ ਹਰ ਕਿਸੇ ਦੇ ਘਰੇ ਮਸ਼ੀਨ ਨਹੀਂ ਹੁੰਦੀ ਆਟਾ ਛਾਣਨ ਲਈ। ਕਈ ਵਾਰੀ ਕਈਆਂ ਦੇ ਘਰ 'ਚ ਪਰਿਵਾਰ ਵੀ ਬਹੁਤ ਵੱਡੇ ਆ ਅਤੇ ਆਟਾ ਬਹੁਤ ਜ਼ਿਆਦਾ ਛਾਣਨਾ ਪੈਂਦਾ, ਅਤੇ ਇਸ ਤਰੀਕੇ ਨਾਲ ਤੁਸੀਂ ਆਟਾ ਸੌਖੇ ਤਰੀਕੇ ਨਾਲ ਛਾਣ ਸਕਦੇ ਹੋ। ਅਤੇ ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਵਧੀਆ ਲੱਗੀ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ ਜੀ। Thank you.